ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦੀ ਗੱਲ ਕਰਾਂਗੇ, ਉਹ ਨਾਲ ਲੱਗਦੇ ਖੇਤਰਾਂ ਦੀ, ਤੇ ਆਉਂਦੇ 6-7 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 25 ਮਾਰਚ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ, ਤੇ ਲਗਭਗ ਸਵੇਰ ਦੇ 10 ਵੱਜਣ ਵਾਲੇ ਆ ਤੇ 19 ਮਾਰਚ ਦੀ ਸਵੇਰ ਹੈ। ਪਿਛਲੇ ਕੁਝ ਦਿਨਾਂ ਤੋਂ ਤੁਹਾਨੂੰ ਅਸੀਂ ਅਪਡੇਟ ਦਿੰਦੇ ਆ ਰਹੇ ਹਾਂ ਕਿ ਹਲਕਾ ਇੱਕ ਸਿਸਟਮ ਆ ਰਿਹਾ। ਇਹਨੂੰ ਆਪਾਂ ਸਿਸਟਮ ਨਹੀਂ ਕਹਾਂਗੇ, ਇਹਨੂੰ ਆਪਾਂ ਸਿਸਟਮ ਹੀ ਕਹਾਂਗੇ। ਤੇ 19-20 ਤਰੀਕ ਨੂੰ ਇਹਦੇ ਆਸਾਰ ਜਿਹੜੇ ਆ ਲੱਗ ਰਹੇ ਸੀ, ਤੇ ਇਹ ਸਿਸਟਮ ਹੀ ਜਿਹੜੀ ਆ ਇਸ ਵੇਲੇ ਐਂਟਰ ਕਰ ਚੁੱਕੀ ਹੈ। ਬੀਤੀ ਅੱਧੀ ਰਾਤ ਤੋਂ ਜਿਹੜੀ ਆ ਬੱਦਲਵਾਈ ਪੰਜਾਬ ਦੇ ਵਿੱਚ ਟੁੱਟਵੇਂ ਤੌਰ ਤੇ ਜਿਹੜੀ ਆ ਜਾਰੀ ਆ, ਔਰ ਹਰਿਆਣਾ ਰਾਜਸਥਾਨ ਦੇ ਵਿੱਚ ਵੀ ਉੱਪਰਲੇ ਪੱਧਰ ਤੇ ਟੁੱਟਵੇਂ ਤੌਰ ਤੇ ਬੱਦਲਵਾਈ ਜਿਹੜੀ ਆ ਬਣੀ ਹੋਈ ਹੈ। ਸੈਟਲਾਈਟ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ ਜੀ। ਸੋ ਇਹ ਸਿਸਟਮ ਹੀ ਆ, ਕੋਈ ਵੱਡੇ ਲੈਵਲ ਤੇ ਮੀਂਹ ਦੇ ਆਸਾਰ ਨਹੀਂ। ਸੋ ਅੱਜ ਉੱਪਰਲੇ ਪੱਧਰ ਤੇ ਕਿਤੇ ਕਿਤੇ ਸੰਘਣੀ ਬੱਦਲਵਾਈ ਗੁਜ਼ਰ ਸਕਦੀ ਹੈ, ਕਿਤੇ ਕਿਤੇ ਟੁੱਟਵੇਂ ਤੌਰ ਤੇ ਬੱਦਲਵਾਈ ਗੁਜ਼ਰ ਸਕਦੀ ਹੈ। ਸੂਰਜ ਵੀ ਝਾਤੀਆਂ ਮਾਰੇਗਾ, ਪਲੱਸ ਵਿੱਚ ਵਿੱਚ ਜਿਹੜੀ ਆ ਬੱਦਲਵਾਈ ਅੱਜ ਲੰਘਦੀ ਰਹਿਣੀ ਆ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਉੱਪਰਲੇ ਪੱਧਰ ਤੇ। ਜੇਕਰ ਮੀਂਹ ਵਾਲੇ ਪੱਖੋਂ ਦੇਖੀਏ, ਮੀਂਹ ਦੇ ਕੋਈ ਆਸਾਰ ਨਹੀਂ ਹੈ, ਹਾਲਾਂਕਿ ਨਾਮ ਮਾਤਰ ਹੀ ਆਸਾਰ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਪਰ ਫਿਰ ਵੀ ਕਿਤੇ ਕਿਤੇ ਹਲਕੇ ਟੁੱਟਵੇਂ ਜਿਹੇ 5-7 ਮਿੰਟਾਂ ਵਾਲੇ ਕਹਿ ਸਕਦੇ ਹਾਂ ਕਿ ਕਿਤੇ ਕਣੀਆਂ ਸਿੱਟ ਦੇਵੇ, ਕਿਤੇ ਕੁਛ ਐਸੇ ਖੇਤਰ ਹੋ ਸਕਦੇ ਨੇ, ਦੋ ਚਾਰ ਤਹਿਸੀਲਾਂ ਐਸੀਆਂ ਹੋ ਸਕਦੀਆਂ ਨੇ ਜਿੱਥੇ ਇਹ 5-10 ਮਿੰਟ ਵਾਲੇ ਹਲਕੀ ਬੂੰਦਾਬਾਂਦੀ ਵੀ ਕਰਾ ਸਕਦੀ ਹੈ। ਇਹ ਜਿਹੜਾ ਸਿਸਟਮ ਹੀ ਹੈ, ਤੇ ਇਹ ਲਗਭਗ ਜੇਕਰ ਕਣੀਆਂ ਡਿੱਗਦੀਆਂ ਵੀ ਨੇ ਤੇ ਉਹ ਬਾਰਡਰ ਏਰੀਆ ਦੇ ਵਿੱਚ ਹੀ ਆਸਾਰ ਹੋਣਗੇ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਕੁਛ ਕੁ ਖੇਤਰ ਟਾਵੇਂ ਟਾਵੇਂ, ਸਾਰੇ ਜ਼ਿਲ੍ਹੇ ਨਹੀਂ, ਟਾਵੇਂ ਟਾਵੇਂ ਕੁਛ ਕੁ ਥਾਂ ਹੋ ਸਕਦੇ ਨੇ ਜਿੱਥੇ ਕਣੀਆਂ ਸਿੱਟ ਦੇਵੇ। ਤੇ ਬਾਕੀ ਇਹ ਸਿਸਟਮ ਹੀ ਹੈ, ਬੱਦਲਵਾਈ ਕਰਦੀ ਹੋਈ ਅਗਲੇ 24-36 ਘੰਟਿਆਂ ਦੇ ਦਰਮਿਆਨ ਇਹਨੇ ਬੋਲ ਜਾਣਾ ਪਾਰ, ਤੇ ਮੈਦਾਨਾਂ ਦੇ ਵਿੱਚ ਫਿਰ ਤੋਂ ਮੌਸਮ ਹੈ ਜਿਹੜਾ ਸਾਫ਼ ਹੋ ਜਾਏਗਾ। ਅਗਲੇ ਦਿਨਾਂ ਤੇ ਜੇਕਰ ਚਲੀਏ, 19-20 ਤਰੀਕ ਇਹ ਸਿਸਟਮ ਵਾਲੇ ਹੋਣਗੇ, ਯਾਨੀ ਕਿ ਕੱਲ੍ਹ ਵੀ ਟੁੱਟਵੇਂ ਤੌਰ ਤੇ ਬੱਦਲਵਾਈ ਲੰਘਦੀ ਰਹੇਗੀ, ਹਾਲਾਂਕਿ ਸਵੇਰ ਦੁਪਹਿਰ ਤੱਕ ਇਹ ਸਿਸਟਮ ਜਿਹੜੀ ਆ ਪਾਰ ਲੰਘ ਜਾਣੀ ਹੈ। ਇਸ ਤੋਂ ਬਾਅਦ 21, 22, 23, 24, 25, ਇਹ ਜਿਹੜੇ 5 ਦਿਨ ਹੋਣਗੇ ਜੀ, ਲਗਭਗ ਮੌਸਮ ਆਪਣਾ ਖੁਸ਼ਕ ਰਹੇਗਾ, ਸਾਫ਼ ਰਹੇਗਾ ਤੇ ਗਰਮ ਰਹੇਗਾ। ਗਰਮ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਟੈਂਪਰੇਚਰ ਤਾਂਹ ਨੂੰ ਚੜ੍ਹ ਰਹੇ ਨੇ ਬੀਤੇ ਦਿਨਾਂ ਦੇ ਮੁਕਾਬਲੇ। ਜਿੱਥੇ ਟੈਂਪਰੇਚਰ ਹੇਠਾਂ ਆਏ ਸੀ ਸਿਸਟਮ ਲੰਘਣ ਕਰਕੇ, ਤੇ ਹੁਣ ਫਿਰ ਤੋਂ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋ ਰਿਹਾ। 32-33 ਦੇ ਆਸ-ਪਾਸ ਹਰਿਆਣਾ ਦੇ ਟੈਂਪਰੇਚਰ ਮੈਕਸੀਮਮ ਦਰਜ ਹੋ ਰਹੇ ਨੇ, ਔਰ 31-32 ਤੱਕ ਟੈਂਪਰੇਚਰ ਜਿਹੜੇ ਪੰਜਾਬ ਦੇ ਵੀ ਪਹੁੰਚ ਚੁੱਕੇ ਨੇ, ਤੇ ਇਹਨਾਂ ਦੇ ਵਿੱਚ ਹੋਰ ਵਾਧਾ ਹੋਏਗਾ, 1-2 ਡਿਗਰੀ ਦਾ ਇਜ਼ਾਫਾ ਹੋਰ ਹੋ ਸਕਦਾ ਆਉਂਦੇ 24 ਤੋਂ ਲੈ ਕੇ 48 ਜਾਂ ਫਿਰ ਕਹਿ ਲਈਏ 72 ਘੰਟਿਆਂ ਦੇ ਦਰਮਿਆਨ। ਜੇਕਰ ਮਿਨੀਮਮ ਟੈਂਪਰੇਚਰ ਦੇਖੀਏ, ਪੰਜਾਬ ਦੇ ਵਿੱਚ ਪਠਾਨਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ 11.2 ਡਿਗਰੀ ਦੇ ਨਾਲ। ਸੋ ਇੱਦਾਂ ਨਾਰਨੌਲ, ਮਹਿੰਦਰਗੜ੍ਹ ਹਰਿਆਣੇ ਦੇ ਵਿੱਚ ਕਹਿ ਲਈਏ ਕਿ ਉੱਥੇ ਸਭ ਤੋਂ ਘੱਟ ਜਿਹੜਾ ਤਾਪਮਾਨ ਦਰਜ ਹੋਇਆ। 11 ਤੋਂ ਲੈ ਕੇ 17 ਦੇ ਆਸ-ਪਾਸ ਮਿਨੀਮਮ ਟੈਂਪਰੇਚਰ ਹੈ ਜਿਹੜੇ ਦਰਜ ਹੋ ਰਹੇ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਭਾਵੇਂ ਉਹ ਹਰਿਆਣੇ ਦੇ ਖੇਤਰ ਹੈ। ਲਗਾਤਾਰ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਦਰਜ ਹੋ ਰਿਹਾ ਹੈਗਾ ਜੀ। ਸੋ ਆਉਂਦੇ ਦਿਨ ਵੀ ਧੁੱਪ ਵਾਲੇ ਹੋਣਗੇ, ਨਿੱਘੇ ਹੋਣਗੇ, ਇਸ ਲਈ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਜਿਹੜਾ ਹੋਣਾ ਤੈਅ ਹੈ। ਤੇ ਸਿਸਟਮ ਤੇ ਮੁੜ ਕੇ ਆਉਂਦੇ ਹਾਂ, ਸਿਸਟਮ ਨੂੰ ਕੋਈ ਬਹੁਤੀ ਸਪੋਰਟ ਨਹੀਂ ਹੈ, ਤੇ ਇਸ ਕਰਕੇ ਹਲਕੀ ਜਿਹੀ ਸਿਸਟਮ ਅੱਜ ਬੱਦਲਵਾਈ ਕਰਦੀ ਪਾਰ ਬੋਲ ਜਾਣੀ ਹੈ, ਤੇ ਇਸ ਤੋਂ ਕੋਈ ਵੱਡੇ ਮੀਂਹ ਦੇ ਆਸਾਰ ਨਾ ਰੱਖਣਾ ਜੀ। ਇਜਾਜ਼ਤ ਦਿਓ, ਧੰਨਵਾਦ।